ਵੱਡੇ ਮਹਾਰਾਜ ਜੀ ਦੀ ਇੱਕ ਲਿਖਤ ਆ, ਮੈਂ ਤੁਹਾਨੂੰ ਸੁਣਾਉਣ ਲੱਗਿਆ। ਮਹਾਰਾਜ ਜੀ, ਵੱਡੇ ਮਹਾਰਾਜ ਜੀ ਲਿਖਦੇ ਹੁੰਦੇ ਸੀ, ਕਹਿੰਦਾ ਪਾਂਚ ਪਹਿਰ ਧੰਦੇ ਗਿਆ, ਤੀਨ ਪਹਿਰ ਰਹਾ ਸੋਏ, ਏਕ ਪਹਿਰ ਨਾ ਜਪਿਆ ਮੁਕਤ ਕਹਾਂ ਤੇ ਹੋਏ। ਪੰਜ ਪਹਿਰ ਧੰਦਿਆਂ ਚ ਗਵਾ ਲਈ, ਪੰਜ ਤੀਏ ਪੰਦਰਾਂ, ਪੰਦਰਾਂ ਘੰਟੇ ਕੰਮਕਾਰ ਚ ਲੱਗ ਗਏ, ਤੀਨ ਪਹਿਰ ਰਹਾ ਸੋਏ। ਮਹਾਰਾਜ ਕਹਿੰਦੇ ਨੌ ਘੰਟੇ ਸੌਂ ਕੇ ਗਵਾ ਲਿਆ, ਏਕ ਪਹਿਰ ਨਾ ਜਪਿਆ ਮੁਕਤ ਕਹਾਂ ਤੇ ਹੋਏ। ਕਹਿੰਦੇ ਇੱਕ ਪਹਿਰ ਤੂੰ ਨਾਮ ਨਹੀਂ ਜਪਿਆ, ਫਿਰ ਮੁਕਤੀ ਭਾਲਦਾ। ਮਹਾਰਾਜ ਜੀ ਲਿਖਿਆ ਕਰਦੇ ਸੀ, ਪੰਦਰਾਂ ਘੰਟੇ ਕੰਮਕਾਰ ਚ ਗਵਾ ਲਿਆ, ਨੌ ਘੰਟੇ ਸੌਂ ਕੇ ਚੌਵੀ ਘੰਟੇ ਖਰਾਬ ਕਰ ਲਏ, ਤੇ ਸਿਮਰਨ ਕੀਤਾ ਕੋਈ ਨਾ, ਫਿਰ ਤੂੰ ਮੁਕਤੀ ਭਾਲਦਾ। ਮਹਾਰਾਜ ਕਹਿੰਦੇ ਸਿਮਰਨ ਨਹੀਂ ਕਰ ਸਕਦਾ ਕੋਈ ਹੋਰ, ਹਠ ਤਪ ਨਹੀਂ ਕਰ ਸਕਦਾ, ਸਤਸੰਗ ਤਾਂ ਕਰ ਸਕਦਾ। ਸੋ ਸਾਧ ਸੰਗਤ ਜਿਹੜੀਆਂ ਇੱਕ ਦੋ ਘੜੀਆਂ ਦਾ ਸਤਸੰਗ ਹੈ, ਇਹ ਬੜੇ ਭਾਗਾਂ ਨਾਲ ਪ੍ਰਾਪਤ ਹੁੰਦਾ। ਆਓ ਮਹਾਰਾਜ ਜੀ ਵੱਡੇ।